ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਆਪਾਂ ਤੁਹਾਡੇ ਨਾਲ ਅੱਜ ਕੱਲ੍ਹ ਝੋਨੇ ਦਾ ਸੀਜ਼ਨ ਚੱਲ ਰਿਹਾ ਤੇ ਝੋਨੇ ਦੀ ਪਨੀਰੀ ਪਾਉਣ ਦਾ ਇਹ ਫਾਰਮੂਲਾ ਸ਼ੇਅਰ ਕਰ ਰਹੇ ਹਾਂ ਕਿ ਕਿੱਦਾਂ ਮੈਂ ਪਨੀਰੀ ਪਾਉਣਾ ਆ ਔਰ ਉਹਦੇ ਵਿੱਚ ਸਿਰਫ ਤਿੰਨ ਚੀਜ਼ਾਂ ਚਾਹੀਦੀਆਂ ਆ। ਖਾਦ ਇੱਕ ਪਾਉਣਾ ਆ ਡਾਇਆ, ਹੋਰ ਕੋਈ ਖਾਦ ਨਹੀਂ ਵਰਤਣੀ। ਦੂਸਰੀ ਵਰਤਣੀ ਆ ਸਰ੍ਹੋਂ ਦੀ ਖਲ, ਠੀਕ ਆ। ਤੀਸਰੀ ਤੁਹਾਨੂੰ ਚਾਹੀਦੀ ਸਵਾਹ। ਉਹਦੇ ਵਿੱਚ ਤੁਸੀਂ ਦੁਕਾਨ ਤੋਂ ਬੀਜ ਲੈ ਕੇ 24 ਤੋਂ 36 ਘੰਟਿਆਂ ਦੇ ਵਿੱਚ ਖੇਤ ਵਿੱਚ ਖਿਲਾਰ ਦੇਣਾ। ਜਿਵੇਂ ਤੁਸੀਂ ਦੇਖ ਰਹੇ ਆ, ਇਹ ਬੀਜ ਮੈਂ ਖਿਲਾਰ ਦਿੱਤਾ ਆ। ਪਰ ਸਭ ਤੋਂ ਜ਼ਰੂਰੀ ਸਵਾਹ ਦੇ ਆਪਾਂ ਨੂੰ ਬਹੁਤ ਫਾਇਦੇ ਆ, ਸੈਲਰ ਤੋਂ ਸਵਾਹ ਲਿਆਉਣੀ ਪੈਂਦੀ ਇਹਦੇ ਵਿੱਚ ਇਹ ਆ। ਔਰ ਕੋਈ ਬੋਰੀਆਂ ਵਗੈਰਾ ਦੇ ਵਿੱਚ ਢੱਕ ਕੇ ਬੀਜ ਨੂੰ ਪੁੰਗਰਨ ਦੀ ਜਾਂ ਪੰਗਾਰਨ ਦੀ ਕੋਈ ਲੋੜ ਨਹੀਂ ਹੈਗੀ। ਔਰ ਇਹ ਅਜਿਹਾ ਫਾਰਮੂਲਾ ਆ ਔਰ ਪਨੀਰੀ 100%, ਜਿਹਦੇ ਵਿੱਚ ਆਪਾਂ ਕਹਿੰਦੇ ਆ ਕਿ 98% ਜੋ ਥੈਲੀ 'ਤੇ ਲਿਖਿਆ ਹੁੰਦਾ, ਉਨੀ ਜਰਮੀਨੇਸ਼ਨ ਆਊਗੀ ਇਹਦੇ ਵਿੱਚ। ਕੋਈ ਵੀ ਕੁੰਬਲ ਵਗੈਰਾ ਤੁਹਾਡੇ ਕੋਲੋਂ ਪੁੰਗਰਦੇ ਪੰਗਾਰਦੇ ਟੁੱਟਦੀ ਨਹੀਂ ਹੈਗੀ। ਦੂਜੀ ਗੱਲ, ਟਾਈਮ ਦੀ ਬਚਤ ਹੋ ਜਾਂਦੀ ਆ। ਦੁਕਾਨ ਤੋਂ ਬੀਜ ਅੱਜ ਆਪਾਂ ਖਰੀਦਿਆ ਤੇ ਕੱਲ੍ਹ ਨੂੰ ਖੇਤ ਵਿੱਚ ਲਾ ਦਿੱਤਾ। ਆਹ ਦੇਖੋ ਮੈਂ ਕਿਵੇਂ ਤੁਹਾਡੇ ਨਾਲ ਸਾਰਾ ਫਾਰਮੂਲਾ ਸ਼ੇਅਰ ਕਰਨਾ ਸਿਰਫ 2-4 ਮਿੰਟਾਂ 'ਚ। ਇਹ ਸਭ ਤੋਂ ਪਹਿਲਾਂ ਆਪਾਂ ਨੇ ਬੀਜ ਆ ਆਪਣੇ ਕੋਲ, ਆਪਾਂ ਸੁਪਰੀਮ 110 ਬੀਜ ਲਿਆ ਤੇ ਇਹਨੂੰ ਆਪਾਂ ਨੇ ਥੈਲੀ ਦੇ ਵਿੱਚੋਂ ਕੱਢ ਕੇ ਬਾਹਰ ਪਾਣੀ ਦੇ ਵਿੱਚ ਭੇਣਾ ਆ। ਇਸ ਤਰ੍ਹਾਂ ਬੋਰੀ ਦੇ ਵਿੱਚ ਜਾਂ ਕਿਸੇ ਦੂਜੇ ਦੇ ਵਿੱਚ ਇੱਦਾਂ ਹੀ ਨਹੀਂ, ਬਾਹਰ ਕਿਸੇ ਵੀ ਭਾਂਡਾ ਲੈ ਸਕਦੇ, ਕੋਈ ਵੀ ਬੱਠਲ ਜਾਂ ਬਾਲਟੀ ਜਾਂ ਬੜਾ ਟੱਬ, ਇਹਦੇ ਵਿੱਚ ਆਪਾਂ ਨੇ 24 ਤੋਂ 36 ਘੰਟੇ। ਤੇ ਖੇਤ ਜਿਹੜਾ ਆ ਆਪਾਂ ਉਹਦੀ ਵਹਾਈ ਚੰਗੀ ਤਰ੍ਹਾਂ ਕਰ ਲੈਣੀ ਆ। ਇਹ ਤੁਸੀਂ ਦੇਖ ਰਹੇ ਆ, ਪਹਿਲਾਂ ਵੀ ਮੈਂ ਤਿੰਨ ਚਾਰ ਵਾਰ ਵਾਹਿਆ ਸੀ ਤੇ ਸੁਹਾਗਾ ਮਾਰਿਆ ਸੀ ਤੇ ਹੁਣ ਫੇਰ ਦੁਬਾਰਾ ਫੇਰ ਟਿੱਲਰਾਂ ਨਾਲ ਦੋਹਰ ਪਾ ਰਹੇ ਹਾਂ ਔਰ ਉਹਨੂੰ ਸਵਾਰ ਕੇ ਵਾਹ ਲੈਣਾ ਹੈ, ਕਿਉਂਕਿ ਵਹਾਈ ਦਾ ਬਹੁਤ ਮਹੱਤਵ ਹੈ ਇਹਦੇ ਵਿੱਚ। ਤੇ ਇਹ ਜੋ ਚੀਜ਼ਾਂ ਮੈਂ ਤੁਹਾਨੂੰ ਦੱਸ ਰਿਹਾ ਸੀ, ਇਹ ਆਪਾਂ ਨੇ 5 ਮਰਲੇ ਥਾਂ ਆ ਤੇ 10 ਕਿੱਲੋ ਡਾਇਆ ਲਿਆ। ਇਹ ਆਪਾਂ 10 ਕਿੱਲੋ ਡਾਇਆ ਪਾਉਣਾ ਤੇ ਇਹ 5 ਕਿੱਲੋ ਜਿਹੜੀ ਆ ਇਹ ਸਰ੍ਹੋਂ ਦੀ ਖਲੀ ਆ। ਪੰਜਾਂ ਮਰਲਿਆਂ 'ਚ ਇੱਕ ਮਰਲੇ ਦੀ 1 ਕਿੱਲੋ। ਤੇ ਇਹਨਾਂ ਦੋਨੇ ਚੀਜ਼ਾਂ ਦਾ ਆਪਾਂ ਨੇ ਇਵੇਂ ਸਿਆੜਾਂ ਦੇ ਵਿੱਚ ਹੀ ਛੱਟਾ ਦੇ ਦੇਣਾ ਆ, ਜਿਵੇਂ ਤੁਸੀਂ ਦੇਖ ਰਹੇ ਆ, ਡਾਏ ਦਾ ਵੀ ਤੇ ਸਰ੍ਹੋਂ ਦੀ ਖਲੀ ਦਾ ਵੀ। ਖਲੀ ਨੂੰ ਬਰੀਕ ਕਰਕੇ ਤੇ ਉਸ ਤੋਂ ਬਾਅਦ ਆਪਾਂ ਨੇ ਸੁਹਾਗਾ ਮਾਰ ਦੇਣਾ ਤੇ ਬੀਜ ਜਿਹੜਾ ਆ ਆਪਾਂ ਭੇਂਤਾ ਹੋਇਆ ਸੀ, 36 ਘੰਟੇ ਹੋਣ ਤੋਂ ਪਹਿਲਾਂ ਪਹਿਲਾਂ ਕੱਢ ਲੈਣਾ ਬਾਹਰ।
ਤੇ ਉੱਧਰ ਪਾਣੀ ਛੱਡ ਦੇਣਾ ਆ ਤੇ ਭਰ ਲੈਣਾ ਪੂਰੀ ਤਰ੍ਹਾਂ। ਇਹ ਬੀਜ ਤੁਸੀਂ ਦੇਖ ਰਹੇ ਆ, ਬਹੁਤ ਜ਼ਿਆਦਾ ਹੀ ਸੌਖਾ ਤਰੀਕਾ ਆ। ਕੋਈ ਬੋਰੀਆਂ ਵਗੈਰਾ ਦੇ ਵਿੱਚ ਦੇ ਕੇ ਪੁੰਗਰਾਉਣ ਦੀ ਲੋੜ ਨਹੀਂ ਹੈਗੀ ਤੇ ਬੀਜ ਨੂੰ ਛੱਟਾ ਦੇ ਦੇਣਾ। ਜਦੋਂ ਕਿਆਰੀ ਭਰ ਜਾਣੀ ਆ ਤੇ ਬੀਜ ਨੂੰ ਛੱਟਾ ਦੇ ਦੇਣਾ। ਇਹ ਦੇਖੋ, ਪੂਰੀ ਤਰ੍ਹਾਂ ਨਾਲ ਕਿਆਰੀ ਭਰ ਗਈ ਤੇ ਬੀਜ ਦਾ ਛੱਟਾ ਦੇ ਦਿੱਤਾ। ਇਹ ਤੁਸੀਂ ਦਾਣੇ ਦੇਖ ਰਹੇ ਆ, ਇਹ ਪੂਰੀ ਤਰ੍ਹਾਂ ਨਾਲ ਟਿਕ ਗਏ ਆ। ਤੇ ਉਸ ਤੋਂ ਬਾਅਦ ਜਿਹੜੀ ਜ਼ਰੂਰੀ ਚੀਜ਼ ਆ ਸਾਡੇ ਲਈ, ਉਹ ਸਵਾਹ ਆ। ਤੇ ਸਵਾਹ ਦੀ ਆਪਾਂ 1-1 ਇੰਚ, 1.5-1.5 ਇੰਚ ਇਹਦੇ ਉੱਤੇ ਪਰਤ ਚਾੜ੍ਹ ਦੇਣੀ ਆ, ਚੰਗੀ ਤਰ੍ਹਾਂ ਨਾਲ ਦਾਣੇ ਲੁਕੋ ਦੇਣੇ ਆ। ਇਸ ਤੋਂ ਜ਼ਿਆਦਾ ਵੀ ਨਹੀਂ ਚਾੜ੍ਹਨੀ ਹੈਗੀ, ਇੰਚ ਤਾਂ ਜ਼ਰੂਰੀ ਆ। ਇਹ ਆਪਾਂ ਨੇ ਸਿੱਟ ਦਿੱਤੀ ਆ ਸਵਾਹ ਤੇ ਸਾਰਾ ਕੁਝ ਕਰਕੇ ਇਹ ਸੌਖੇ ਤਰੀਕੇ ਨਾਲ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਆ। ਤੇ ਪੁੰਗਰਨ ਤੱਕ ਦਾ ਵੀ ਮੈਂ ਤੁਹਾਨੂੰ ਦਿਖਾ ਦੇਵਾਂਗਾ। ਸਭ ਤੋਂ ਕਾਮਯਾਬ ਤੇ ਸੌਖਾ ਤਰੀਕਾ ਆ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਇਹ ਕੱਲ੍ਹ ਤੱਕ ਬਾਹਰ ਆਉਣ ਲੱਗ ਪੈਣਾ ਆ, ਪੁੰਗਰਨ ਲੱਗ ਪੈਣਾ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ, ਜਲਦੀ ਰਿਜ਼ਲਟ ਦਿਖਾਵਾਂਗੇ।